ਮਰਦ ਬਣਦਾ ਏ। ਨਹੀਂ, ਕੇਸ ਤੇ ਇੱਕ ਬੱਚੇ ਦੇ ਵੀ ਹੁੰਦੇ ਨੇ। ਇਹ ਗੱਲ ਸਮਝਣ ਵਾਲੀ ਅੱਜ ਦੇ ਸਮੇਂ 'ਚ ਬੜੀ ਜ਼ਰੂਰਤ ਹੈ ਸੰਗਤ ਜੀ। ਅਸੀਂ ਕਈ ਵਾਰ ਇਸ ਗੱਲ ਤੇ ਤਸੱਲੀ ਕਰ ਲੈਂਦੇ ਆ ਜੀ, ਸਾਡਾ ਬੱਚਾ ਜੂੜਾ ਕਰਦਾ, ਪਰ ਜਦੋਂ ਦਾੜ੍ਹੀ ਦੇ ਵੱਲ ਨਿਗਾਹ ਮਾਰੀ ਦੀ ਏ, ਹੁਣ ਇਹ ਹੌਲੀ ਹੌਲੀ ਸਾਡੇ 'ਚ ਕਮਜ਼ੋਰੀ ਆ ਰਹੀ ਹੈ ਨਾ ਵੀ ਦਾਦਾ ਸਾਬਤ ਸੂਰਤ ਪੰਜ ਕਕਾਰੀ ਕਕਾਰਾਂ ਦਾ ਧਾਰਨੀ ਪੂਰਨ ਗੁਰਸਿੱਖ, ਤੇ ਪੁੱਤ ਅੱਗੇ ਜਿਹੜਾ ਹੈ ਉਹ ਦਸਤਾਰ ਸਜਾਉਂਦਾ, ਕੇਸ ਤੇ ਰੱਖੇ ਨੇ ਪਰ ਦਾੜ੍ਹੀ ਕਤਲ ਹੈ, ਤੇ ਪੋਤਰਾ ਜਿਹੜਾ ਹੈ ਨਾ ਉਹਦੇ ਕੇਸ ਤੇ ਨਾ ਉਹਦੇ ਦਾੜ੍ਹੀ। ਇਹ ਹੌਲੀ ਹੌਲੀ ਅਸੀਂ ਖੁੱਲ੍ਹ ਦਿੰਦੇ ਆ ਤੇ ਗੱਲ ਵਿਗੜਦੀ ਹੈ ਜੀ। ਅਸੀਂ ਹੌਲੀ ਹੌਲੀ ਇਹਨਾਂ ਗੱਲਾਂ ਨੂੰ ਪ੍ਰਵਾਨ ਕਰਦੇ ਹਾਂ। ਜਿਵੇਂ ਅੱਜ ਸਾਡੇ ਸਮਾਜ ਦੀ ਇੱਕ ਧਾਰਨਾ ਬਣ ਗਈ ਜੀ, ਸਾਡਾ ਬੱਚਾ ਨਸ਼ਾ ਨਹੀਂ ਕਰਦਾ, ਹਾਂ ਕਦੇ ਕਦੇ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਦਾਰੂ ਪੀ ਲੈਂਦਾ ਹੈ। ਪਿਆਰਿਓ, ਦਾਰੂ ਨੂੰ ਨਸ਼ਾ ਨਹੀਂ ਸਮਝਦੇ, ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਦਾਰੂ ਦੀ ਗੱਲ ਛੱਡੋ, ਆ ਜਿਹੜੇ ਸਾਡੇ ਬੱਚੇ ਕੋਲਡ ਡਰਿੰਕ ਦੇ ਨਾਂ ਦੇ ਉੱਤੇ ਐਨਰਜੀ ਡਰਿੰਕ ਪੀਂਦੇ ਨੇ, ਇਹ ਵੀ ਨਸ਼ੇ ਦੇ ਵੱਲ ਉਹਨਾਂ ਨੂੰ ਧਕੇਲਦੇ ਪਏ ਨੇ। ਆ ਜਿਹੜਾ ਗੁਟਕਾ ਖਾਂਦਾ ਹੈ, ਕੋਈ ਕੋਈ ਹੋਰ ਚੀਜ਼ ਖਾਂਦਾ ਹੈ ਗੁਰਮਤਿ ਤੋਂ ਉਲਟ, ਆਖਰ ਸ਼ੁਰੂਆਤ ਤੇ ਕਿਤੋਂ ਹੁੰਦੀ ਹੋਏ ਨਾ। ਅੱਜ ਪੈਗ ਹੈ ਤੇ ਕੱਲ੍ਹ ਨੂੰ ਚਿੱਟੇ ਤੇ ਸਮੈਕ ਤੱਕ ਕਦੋਂ ਪਹੁੰਚ ਜਾਣਾ ਸਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਬਿਮਾਰੀ ਨੂੰ ਸ਼ੁਰੂ ਸ਼ੁਰੂ ਤੋਂ ਹੀ ਪਕੜ ਲੈਣਾ ਚਾਹੀਦਾ ਹੈ, ਨਹੀਂ ਤੇ ਜੜ੍ਹਾਂ ਡੂੰਘੀਆਂ ਹੋ ਜਾਂਦੀਆਂ ਨੇ, ਫਿਰ ਹੱਥ ਉੱਥੇ ਵਾਹ ਨਹੀਂ ਕੋਈ ਚੱਲਦਾ ਹੈਗਾ ਗੁਰੂ ਪਿਆਰਿਓ। ਤੇ ਸਤਿਗੁਰੂ ਕਹਿ ਰਹੇ ਨੇ ਗੁਰਸਿੱਖੋ, ਦਾੜ੍ਹੀ ਦੇ ਨਾਲ ਹੀ ਬੰਦਾ ਮਰਦ ਬਣਦਾ ਏ, ਔਰ ਬਿਨਾਂ ਦਾੜ੍ਹੀ ਤੋਂ ਜਿਹੜੇ